ਹਾਂਜੀ ਬਾਬਿਓ, ਕੀ ਹਾਲ ਚਾਲ ਹੋ? ਟਿਕਟਾਂ ਸਾਰੇ ਤੇ ਜਾਨਵਰ ਪੰਛੀ ਸੈੱਟ ਹੋਣਗੇ ਬਈ, ਠੀਕ ਹੈ। ਤੇ ਖੁੱਡਾ ਦਾ ਖੋਲ ਲਿਆ। ਇਹ ਬੱਚੇ ਆਪਦੇ ਸਥਾਨ ਕਿੱਥੇ ਰੱਖੀ ਫਿਰਦੇ ਨੇ? ਕਮੈਂਟ ਬਾਬਿਓ। ਦਾਣੇ ਪਏ ਨੇ ਬਚੇ, ਰੱਜਵੇਂ ਦਾਣੇ ਪਾਤੇ ਸੀ ਹਨਾ। ਤੇ ਬੱਚੇ ਦੇਖੋ ਹੁਣ ਬਾਹਰ ਆ ਰਹੇ ਨੇਗੇ ਮੋਜੇ, ਠੀਕ ਹੈ। ਤੇ ਇੱਕ ਉਧਰ ਅਗਰ ਰੱਤਾ ਜਿਹਾ ਕਬੂਤਰ ਬੱਚਾ, ਉਹ ਵੀ ਕੋਈ ਨਾ ਮਾੜਾ ਜਿਹਾ ਮੂੰਹ ਬਣ ਜਾਂਦੇ, ਮਤਲਬ ਉੱਡਣ ਉੱਡਣ ਜੋਗਾ, ਫਿਰ ਆਪਾਂ ਵੱਡੇ ਖੁੱਡੇ ਛੱਡ ਦਾਂਗੇ, ਠੀਕ ਹੈ ਬਈ। ਤੇ ਹਾਂ ਸੱਚ ਬਈ, ਉਹ ਖੁੱਡੇ ਦਾ ਇੱਕ ਬੱਚਾ ਮਰ ਗਿਆ, ਇੱਕ ਚਿੱਟੀਆਂ ਵਾਲਾ, ਚਿੱਟੀਆਂ ਵਾਲੀ ਦੀ ਇੱਕ ਬੱਚਾ ਮਰ ਗਿਆ ਉਹ ਪਰਲੇ ਖੁੱਡੇ ਚੋਂ। ਉਹ ਕੀ ਬਣਿਆ, ਹੁਣ ਚੋਗ ਨਹੀਂ ਦਿੱਤੀ ਪਹਿਲੇ ਦਿਨੋਂ ਬਈ। ਪਹਿਲੇ ਦਿਨ ਤਾਂ ਚੋਗ ਦਿੱਤੀ ਤੀ, ਇਸ ਤੋਂ ਬਾਅਦ ਨਹੀਂ ਦਿੱਤੀ ਹੈਗੀ ਚੋਗ, ਠੀਕ ਹੈ। ਪਤਾ ਨਹੀਂ ਕੀ ਚੱਕਰ ਬਣ ਗਿਆ ਨਾ ਬਈ। ਜਿਵੇਂ ਆਹ ਖਾਨਾ ਗਾ, ਇੱਕ ਬੱਚਾ ਹੈਗਾ ਉਰੇ, ਇੱਕ ਬੱਚਾ ਉਹ ਕਿਤੇ ਵੀ ਰੁੜਦਾ ਫਿਰਿਆ ਜਾਂਦਾ ਹੁੰਦਾ। ਉਹ ਮੈਂ ਦੇਖਦਾ ਕਿ ਠੰਡਾ ਠੰਡਾ ਪਿਆ ਹੁੰਦਾ ਬਈ, ਇਹਨੂੰ ਵੱਡੇ ਨੂੰ ਇੱਧਰ ਰੱਖਦੇ। ਇੱਕ ਨੂੰ ਉਹਨਾਂ ਨੇ ਜਮੀ ਸੰਭਾਲ ਨਹੀਂ ਕਰੀ, ਤਾਂ ਕਰਕੇ ਵੀ ਉਹ ਮਰ ਗਿਆ। ਉਹ ਬੰਨ ਵਾਲੇ ਦੱਸਿਆ ਨਹੀਂ ਗਿਆ, ਧਿਆਨ ਜਿਹਾ ਨਹੀਂ ਗਿਆ ਵਲੋਗ 'ਚ, ਠੀਕ ਹੈ। ਤੇ ਚਾਚਾ ਹਾਂ, ਚਾਰ ਬੱਚੇ ਚਕਾਤੇ ਵੀ ਕੱਲ੍ਹ, ਠੀਕ ਹੈ, ਆਪਣੇ ਪਿੰਡੋਂ ਹੀ ਤੀਗੇ, ਆਪਣੇ ਜਾਣ ਪਛਾਣ ਦੇ ਸੀ। ਤੇ ਇੱਕ ਮਿੰਟ, ਫੋਨ ਆ ਰਿਹਾ ਵਿੱਚ ਬਈ, ਖੜ੍ਹ ਜਾਓ। ਆ ਬਈ ਜਿਹੜੇ ਚਾਰ ਬੱਚੇ ਆਪਾਂ ਨੂੰ ਘੁੰਮਦੇ ਉਰੇ ਦੀਂਦੇ ਸੀਗੇ, ਉਹ ਚਿਤਲੇ ਜਿਹੇ ਹੋ ਗਏ, ਚੱਟੀਆਂ ਵਾਲੇ, ਕਾਲੇ ਚੀਨੇ ਜਿਹੇ ਤੇ ਉਹ ਕਾਂਤਾਂ ਜਿਹੇ ਵਾਲੇ ਹੋ ਗਏ, ਇਹ ਚਾਰ ਬੱਚੇ ਚੁਕਾਤੇ, ਠੀਕ ਆ, ਕੱਲ੍ਹ, ਠੀਕ ਆ, ਸ਼ਾਮ ਜੀ ਨੂੰ। ਹੁਣ ਤਾਂ ਸਵੇਰ ਹੋ ਰਹੀ ਹੈ ਦੇਖੋ ਬਈ। ਅੱਜ ਤਾਂ ਸੁਨੇਹੀ ਸਾਜਰੀ ਉੱਠ ਖੜੇ ਆਪਾਂ ਤਾਂ। ਅੱਜ ਜਾ ਕੇ ਆਉਣਾ ਆਪਾਂ ਨੇ ਦਮਦਮਾ ਸਾਹਿਬ ਸਾਬੋ ਤਲਵੰਡੀ ਜੀ, ਠੀਕ ਹੈ। ਇਸ ਕਰਕੇ ਮੈਂ ਕਿਹਾ ਚੱਲ ਦੋ ਤਿੰਨ ਹੋਰ ਨਹੀਂ ਬਲੌਗ ਆਉਣੇ। ਅੱਜ ਤੁਹਾਨੂੰ ਦੱਸ ਦਈਏ, ਜਿਹੜੇ ਆ ਚਾਰ ਬੱਚੇ ਦੀ ਇਹ ਚੁਕਾ ਤੇ ਜਾਲ 'ਚ, ਛਤਰੀਆਂ ਆਪਣੀਆਂ ਤਾਂ ਨਹੀਂ ਲੱਗੀਆਂ ਰਹਿੰਦੀਆਂ ਨੇਗੀਆਂ, ਠੀਕ ਹੈ। ਦਾਣੇ ਦੂਣੇ ਪਏ ਨੇ ਇਹਨਾਂ ਕਣੀ। ਇੱਕ ਮਿੰਟ ਪਾਣੀ ਦੇਖ ਲਈਏ ਪਈ ਹੋਈ, ਪਾਣੀ ਪਿਆ। ਤੇ ਹੁਣ ਉੱਧਰਲੇ ਖੁੱਡੇ ਕਣੀ ਚੱਲਦੇ ਆ। ਤੇ ਸਬਜ਼ੀਆਂ ਦੇਖੋ ਇੱਧਰ, ਗੋਭੀ ਗਾਭੀ, ਠੀਕ ਹੈ। ਹਾਂ ਬਈ, ਕਿਵੇਂ ਹੋ? ਉਹ ਵਰਤਾ ਰੱਤਾ ਜਾ ਉਹ ਜੀ ਬਾਬਿਓ, ਦੇਖੋ ਬੱਚਾ, ਠੀਕ ਹੈ। ਬੱਚੇ ਦਾ ਐਤਕੀ ਵਧੀਆ ਨਿਕਲੇ ਨੇ। ਇੱਧਰ ਹੀ ਪਏ ਨੇ ਦਾਣੇ। ਬਾਕੀ ਅੱਜ ਆਪਾਂ ਘਰਦਿਆਂ ਨੂੰ ਕਹਿ ਦਾਂਗੇ ਪਾ ਦਿਓ ਦਾਣੇ, ਰੋਟੀ ਰੋਟੀਆਂ ਜਿਹੀਆਂ, ਪਰ ਇਹ ਤੇ ਘਰ ਦੀ ਰੋਟੀਆਂ ਵੱਧ ਪਾਉਂਦੇ ਨੇ ਹਨਾ। ਰੋਟੀਆਂ ਤੁਹਾਨੂੰ ਪਤਾ ਵੀ ਖਾ ਵੀ ਛੇਤੀ ਜਾਂਦੇ ਨੇ ਰੋਟੀਆਂ ਤਾਂ। ਚਲੋ ਬਾਬੇ, ਇੱਧਰ ਤਾਂ ਪਏ ਨੇ, ਠੀਕ ਹੈ। ਆ ਦੇਖੋ ਕੱਲ੍ਹ ਦਾਣੇ ਦਾਣੇ ਪਤਾ ਨਹੀਂ ਕਾਹ ਤੋਂ ਖਾਣੋਂ ਹੀ ਹਟ ਗਿਆ। ਚੌਲ ਵੀ ਪਾਏ ਸੀ, ਦਾਣੇ ਪਏ ਨੇ ਇੱਧਰ। ਦਾਣੇ ਨਹੀਂ ਖਾਂਦੇ ਹੁਣ ਤਾਂ, ਪਤਾ ਨਹੀਂ ਕੀ ਖਾਂਦੇ ਰਹਿੰਦੇ ਨੇ, ਭੁੱਖ ਨੀ ਲੱਗਦੀ ਬਈ ਇਹਨਾਂ ਨੂੰ।
ਬਾਬਿਓ। ਤੇ ਆਪਾਂ ਛਾਤਰੀਆਂ ਨੂੰ ਤਾਰ ਚੱਲੀਏ ਆਪਾਂ, ਮਤਲਬ ਇੱਕ ਕੱਲ੍ਹ ਨੂੰ, ਅੱਜ ਦਾ ਦਿਨ ਅੱਜ ਜਾਣਾਗਾ ਵੀ ਕੱਲ੍ਹ ਨੂੰ ਅਸੀਂ ਆਪਣੇ ਆ ਜਾਣਾ, ਠੀਕ ਹੈ। ਕੱਲ੍ਹ ਨੂੰ ਆਥਣ ਤੱਕ ਟਾਈਮ ਤਾਂ ਲੱਗ ਜੂਗਾ ਸਾਨੂੰ, ਰਾਤ ਹੋ ਜੂਗੀ ਵੀ ਕੱਲ੍ਹ ਤੱਕ। ਤੇ ਬਾਕੀ ਦੇਖੋ ਕੀ ਬਣਦਾ ਹੈ ਨਾ। ਆਪਾਂ ਐਂ ਕਰਦੇ ਹਾਂ, ਇੱਕ ਛਾਤਰੀ ਲਾ ਲੈਂਦੇ ਗੇ, ਠੀਕ ਹੈ, ਇੱਕ ਛਾਤਰੀ ਲੱਗੀ ਰਹਿਣ ਦਿਓ ਆਪਣੀ। ਉਹ ਤਾਂ ਕਰਕੇ ਕਿਉਂਕਿ ਕਈ ਵਾਰ ਹੈ ਨਾ ਕਬੂਤਰ ਕਬੂਤਰ ਉੱਡ ਜਾਂਦੇ ਨੇ, ਘਰ ਤੇ ਬਾਹਰ ਵੀ ਛੱਡ ਦਿੰਦੇ ਨੇ ਹੈ ਨਾ ਕਈ ਵਾਰ, ਵੀ ਇੱਕ ਛਾਤਰੀ 'ਤੇ ਤਾਂ ਬਹਿ ਜਾਣਗੇ। ਹੁਣ ਸਾਰੇ ਛਾਤਰੀ 'ਤੇ ਲੱਗੀ ਹੋਏ ਨੇ, ਡੱਬੀ ਡੁੱਬੀ ਵਰਗੇ ਸਾਰੇ ਲੱਗੇ ਹੋਏ ਨੇ ਬਈ ਛਾਤਰੀ 'ਤੇ। ਇਹੋ ਜਿਹਾ ਕੋਈ ਕਬੂਤਰ ਨਹੀਂ ਹੈਗਾ ਹੁਣ ਆਪਣੇ ਲਈ ਜਿਹੜਾ ਛਾਤਰੀ 'ਤੇ ਨਹੀਂ ਹੈਗਾ, ਠੀਕ ਆ। ਅਤੇ ਇਹਨਾਂ ਆਪਾਂ ਉਰੇ ਸਾਂਭ ਦਿੰਦੇ ਹਾਂ। ਬੱਚਿਆਂ ਦਾ ਚੱਕਰ ਨਾ ਕਰਿਓ ਵੀ ਬੱਚੇ ਇੰਨੇ ਵਧੀਆ ਸੀਗੇ, ਵਧੀਆ ਚੁਕਾ ਤੇ, ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ ਹੁਣ, ਠੀਕ ਹੈ। ਬਥੇਰਾ ਟਾਈਮ ਪਿਆ ਹਾਲੇ, ਹੋਰ ਕਢਵਾ ਲਾਂਗੇ, ਬੱਚਿਆਂ ਦਾ ਕੋਈ ਚੱਕਰ ਨਹੀਂ। ਆਪਾਂ ਕਿਹੜਾ ਬਾਜ਼ੀਆਂ ਬੂਜ਼ੀਆਂ ਛੱਡਣਾ, ਆਪਾਂ ਟਾਈਮ ਪਾਸ ਕਰਨਾ, ਠੀਕ ਆ ਬਈ। ਓਏ ਮੈਂ ਤਾਂ ਹੁਣ ਸਵੇਰੇ ਨਹਾ ਰੱਖਿਆ ਬਈ, ਹੁਣ ਠੰਡ ਲੱਗੀ ਜਾਂਦੀ ਆਪਾਂ ਨੂੰ, ਠੀਕ ਹੈ। ਤੇ ਬਸ ਅੱਜ ਦਾ ਕਰੀਏ ਕੀ ਤੁਹਾਡੇ ਨਾਲ ਗੱਲਬਾਤ। ਤੇ ਹਾਂ, ਇਹਨਾਂ ਦੇ ਠੱਲਾਂ ਕਿਵੇਂ ਪਾਵਾਂਗੇ ਆਪਾਂ, ਤੁਸੀਂ ਦੱਸਿਓ ਬਾਈ, ਸੱਚ ਦੱਸਿਓ ਕਿ ਮੈਂ ਹੀ ਮੈਨੂੰ ਹੀ ਕਰਨਾ ਪਊ ਹੀਲਾ। ਠੱਲਾਂ ਇਹਨਾਂ ਦੀਆਂ ਵੱਡੀਆਂ ਬਣਾਉਣੀਆਂ ਪੈਣਗੀਆਂ ਆਪਾਂ ਨੂੰ, ਮਾੜੀਆਂ ਜਿਹੀਆਂ, ਕਿਉਂਕਿ ਇਹਨਾਂ ਦੇ ਮੋਜ ਪੈਰ ਉਹ ਦੇਖੋ ਕਿੰਨੇ ਕਿੰਨੇ ਵਾਲ ਉਹ ਫੰਗ ਨੇ ਨੀਚੇ ਇਹਦੇ ਵੀ ਨੇ। ਦੇਖੋ ਇਹ ਬਹੁਤ ਵਧੀਆ ਨਿਕਲਿਆ, ਮੋਜੇ ਨਿਕਲਿਆ ਵੀ, ਠੀਕ ਹੈ। ਉਹ ਵਾਲਾ ਉਹ ਚੰਗਾ ਬੱਚਾ ਵੀ ਉਹ ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ। ਬਾਕੀ ਆਹ ਡੱਬੀ ਡੁੱਬੀ ਤੋਂ ਵੀ ਨੀ ਬੱਚੇ ਉੱਚੇ ਕਢਵਾਏ, ਠੀਕ ਹੈ। ਚਲੋ ਫੋਨ ਆ ਰਿਹਾ ਇੱਕ ਮਿੰਟ ਵੀ, ਆਹ ਬਹਿ ਗਿਆ ਆਪਦੇ ਉਹਦੇ ਘਰ 'ਚ, ਠੀਕ ਹੈ ਬਈ। ਆਹ ਡੱਬੀ ਤੋਂ ਆਹ ਬੱਚੇ ਕਢਵਾਉਣੇ ਨੇ, ਕੋਣ ਠਹਿਰ ਕੇ ਚ ਕਢਵਾ ਲਵਾਂਗੇ ਇਹ ਤੋਂ ਕੋਈ ਵਧੀਆ ਜਿਹਾ ਕਬੂਤਰ ਲਿਆ ਕੇ, ਚੰਗਾ ਜਿਹਾ ਜਿਹੜਾ ਮਤਲਬ ਵੀ ਵਧੀਆ ਹੋਵੇ, ਉਹ ਕਬੂਤਰ ਮੰਗੂ, ਠੀਕ ਆ। ਇਹੋ ਜਿਹਾ ਕਬੂਤਰ ਲਿਆਵਾਂਗੇ, ਬੱਚੇ ਕਢਵਾ ਕੇ ਦੇਖਾਂਗੇ, ਉਹਨੂੰ ਦੇਖਾਂਗੇ ਕਿਵੇਂ ਉੱਡਦੇ ਨੇ, ਠੀਕ ਆ। ਡੱਬੀ ਆਪਾਂ ਨੇ ਸਾਂਭ ਕੇ ਰੱਖਣੀ, ਡੱਬੀ ਡਾਊਨ ਡੂਣੀ ਨਹੀਂ ਹੈਗੀ, ਡਾਊਨ ਤਾਂ ਬਸ ਲੱਗ ਗਏ ਨੇ ਲੱਛਣ ਪਤੇ ਪਤਾ ਬਸ ਬਸ ਡੱਬੀ ਬੱਚੇ ਕਢਾਉਣ ਨੂੰ ਆ ਬਸ ਹੁਣ ਤਾਂ ਬਈ, ਠੀਕ ਹੈ। ਤੇ ਬਈ ਅੱਜ ਦਾ ਵਲੋਗ ਚੱਲ ਇੰਨੇ ਹੀ ਆਪਣਾ ਗੱਲਾਂ ਬਾਤਾਂ 'ਚ ਹੀ ਲੰਘਾ ਤਾ, ਠੀਕ ਆ। ਟਾਈਮ ਪਾਸ ਐਂ ਹੋਊਗਾ ਵੀ ਅੱਜ ਆਪਾਂ ਬਲੌਗ ਬਣਾਇਆ ਪਾਵਾਂਗੇ, ਠੀਕ ਹੈ। ਤੇ ਬੈਲੈਂਸ ਵੀ ਖਤਮ ਹੈ ਬਾਬਿਓ। ਚਲੋ ਕੋਈ ਨਾ, ਮਿਲਦੇ ਕਿਸੇ ਨਵੇਂ ਬਲੌਗ ਦੇ ਨਾਲ। ਬਾਏ ਬਾਏ ਜੀ।